ਰਕੇਸ਼ ਜੀ ਕਹਿ ਰਹੇ ਨੇ ਕਿ ਜਿਮਨੀ ਚੋਣਾਂ ਤੋਂ ਬਾਅਦ ਕੁਲਤਾਰ ਜੀ ਸੀਐਮ ਬਣਨਗੇ ਤੇ ਦੋ ਡਿਪਟੀ ਸੀਐਮ ਵੀ ਬਣਨਗੇ ਨਾਲ। ਦੇਖੋ ਜੀ।
ਦੇਖੋ, ਬਹੁਤ ਹੱਦ ਤੱਕ ਮੈਂ ਤੁਹਾਨੂੰ ਕਹਾਂ ਨਾ ਕਿ ਕੁਝ ਚੀਜ਼ਾਂ ਨਿਸ਼ਚਿਤ ਹੁੰਦੀਆਂ ਨੇ।
ਹੂੰ।
ਹੁਣ ਮੈਂ ਜਿਹੜੀ ਗੱਲ ਕਹਿਣ ਲੱਗਾ, ਤੁਸੀਂ 90% ਵੀ ਸਮਝ ਜਾਓਗੇ ਨਾ ਤੇ ਐਨ ਗੱਲ ਟਿਕਾਣੇ ਲੱਗ ਜਾਣੀ ਆ।
ਜੀ।
ਕੇਜਰੀਵਾਲ ਦਾ ਹਰਿਆਣਾ 'ਚ ਅਲਾਇੰਸ ਨਾ ਕਰਕੇ ਕਾਂਗਰਸ ਦੀ ਆਫਰ ਦੇ ਬਾਵਜੂਦ ਆਪਣੇ ਸਾਰੇ ਦੇ ਸਾਰੇ ਕੈਂਡੀਡੇਟ ਮੈਦਾਨ 'ਚ ਉਤਾਰਦੇ ਨੇ, ਫਿਰ ਜ਼ਮਾਨਤ ਹੋਣੀ।
ਹੂੰ। ਜੀ।
ਨੰਬਰ 1। ਨੰਬਰ 2, ਜੋ ਸਵਾਲ RSS ਕਰ ਰਹੀ ਹੈ ਗਾਹੇ ਬਗਾਹੇ, ਉਹੀ ਸਵਾਲ ਚੁੱਕ ਕੇ ਭਗਵਤ ਨੂੰ ਖਤ ਤੱਕ ਲਿਖ ਦੇਣਾ।
ਹੂੰ। ਜੀ। ਬਿਲਕੁਲ।
ਤੀਸਰਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ
ਹੂੰ।
ਖੁੱਲੇ ਰੂਪ 'ਚ ਮੋਰਚਾ ਖੋਲ ਕੇ ਬੈਠੇ, ਕੋਈ ਉਹਨਾਂ ਨੂੰ ਚੁੱਪ ਨਹੀਂ ਕਰਾ ਸਕਿਆ।
ਜੀ।
ਇਹ ਤਿੰਨ ਚੀਜ਼ਾਂ ਨੂੰ ਰਿਲੇਟ ਕਰ ਲਿਓ ਆਪਸ 'ਚ।
ਜੀ।
ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਸੰਕੇਤਕ ਦੱਸੀਆਂ ਜਾ ਸਕਦੀਆਂ, ਕੁਝ ਤੇ ਕੁਝ ਚੀਜ਼ਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਨਿਸ਼ਚਿਤ ਹੋ ਚੁੱਕੀਆਂ ਹੁੰਦੀਆਂ।
ਸੰਕੇਤ ਹੀ ਹੁੰਦੇ, ਬਿਲਕੁਲ ਸੰਕੇਤ ਹੀ ਹੁੰਦੇ ਨੇ। ਜੀ।
ਉਹ ਕਿਵੇਂ ਨਿਸ਼ਚਿਤ ਹੁੰਦੀਆਂ, ਕਿਸ ਦਿਨ ਫੇਰ ਖੋਲ ਦੂੰਗਾ, ਕਿਉਂਕਿ ਹੁਣ ਜੇ ਸਾਰੀ ਮੁੱਠੀ ਖੋਲ ਦਿੱਤੀ ਤੇ ਫਿਰ ਕੱਲ ਨੂੰ ਤੁਸੀਂ ਸੁਣਨਾ ਨਹੀਂ ਮੈਨੂੰ।
ਹੂੰ।
ਸੋ ਇਸ ਕਰਕੇ ਕਿਰਪਾ ਕਰਕੇ ਥੋੜੀ ਜਿਹੀ ਮੁੱਠੀ ਬੰਦ ਰੱਖਦੇ ਆ, ਪਰ ਮੈਂ ਤੁਹਾਨੂੰ ਸੰਕੇਤ ਦੇ ਦਿੱਤੇ ਨੇ ਕਿ ਕੁਝ ਚੀਜ਼ਾਂ ਨਿਸ਼ਚਿਤ ਹੁੰਦੀਆਂ।
ਸਹੀ ਗੱਲ ਹੈ। ਜੀ। ਸੰਕੇਤ ਦੇ ਦਿੱਤੇ, ਬਿਲਕੁਲ। ਹੂੰ।
ਮੋਦੀ ਸਾਹਿਬ ਵੀ ਇੱਕ ਪ੍ਰੋਡਕਟ ਨੇ ਸਾਹਿਬ, ਇਹ ਬੜੀਆਂ ਡੂੰਘੀਆਂ ਗੱਲਾਂ ਨੇ।
ਜੀ। ਡੂੰਘੀਆਂ ਗੱਲਾਂ ਨੇ, ਬਿਲਕੁਲ।
ਮਾਨ ਸਾਹਿਬ ਵੀ ਇੱਕ ਪ੍ਰੋਡਕਟ ਨੇ।
ਹੂੰ।
ਪ੍ਰੋਡਕਟ ਹਮੇਸ਼ਾ ਇਸਤੇਮਾਲ ਹੁੰਦੇ ਨੇ, ਜਦੋਂ ਉਹ ਪ੍ਰੋਡਕਟ ਵਕਤ ਵਿਹਾ ਦਿੰਦੇ ਆ, ਉਹਨਾਂ ਨੂੰ ਬਦਲ ਦਿੱਤਾ ਜਾਂਦਾ ਹੈ, ਰਿਪਲੇਸ ਹੋ ਜਾਂਦੇ ਆ।
ਜੀ। ਬਿਲਕੁਲ। ਹੂੰ।
ਸੋ ਹੁਣ ਤੁਸੀਂ ਆਪ ਹੀ ਦੇਖ ਲਓ, ਅੱਜ ਖਹਿਰਾ ਸਾਹਿਬ ਨੇ ਇੱਕ ਗੱਲ ਹੋਰ ਬੜੀ ਕਹੀ, ਕਹਿੰਦੇ ਕਿ ਉਹਦਾ ਆਮ ਤੌਰ ਤੇ ਯੂਜ਼ ਐਂਡ ਥਰੋ ਹੁੰਦਾ ਹੈ, ਪਰ ਇੱਥੇ aam aadmi party 'ਚ ਯੂਜ਼, ਥਰੋ ਐਂਡ ਡਿਸਟਰੋਏ।
ਜੀ। ਓ ਜਦ ਗਰਜ਼ ਨਿਕਲ ਜੇ ਸੱਜਣਾ ਵੇ।
<laughs> ਤੋ ਸਮਝ ਹੀ ਗਏ ਹੋਵੋਗੇ ਤੁਸੀਂ ਕਿ ਕੁਝ ਚੀਜ਼ਾਂ ਨਿਸ਼ਚਿਤ ਹੁੰਦੀਆਂ, ਬਸ ਵੇਲੇ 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 ਸਿਰ ਤੇ ਉਹ ਘਟਨਾਕ੍ਰਮ ਫਿਰ ਜੁੜਦੇ ਜਾਂਦੇ ਆ।
ਜੀ। ਹੂੰ।
ਸਰ, ਮਾਨ ਸਾਹਿਬ ਇਸ ਵੇਲੇ ਕਹਿ ਲਓ ਕਿ ਬੇਵਸੀ ਦੇ ਆਲਮ 'ਚ ਨੇ, ਲਾਚਾਰੀ ਦੇ ਆਲਮ 'ਚ ਨੇ।
ਜੀ ਜੀ ਜੀ। ਹੂੰ। ਜੀ ਜੀ। ਕਹਿੰਦੇ ਕਿ ਹਰ ਸ਼ੌਂਕ ਪੁਰਾਣਾ ਹੋ ਜਾਂਦਾ, ਹਰ ਰੀਝ ਪੁਰਾਣੀ ਹੋ ਜਾਂਦੀ, ਜਦ ਗਰਜ਼ ਨਿਕਲ ਜੇ ਸੱਜਣਾ ਵੇ ਹਰ ਚੀਜ਼ ਪੁਰਾਣੀ ਹੋ ਜਾਂਦੀ ਹੈ।
ਜੀ ਸਰ, ਹਾਂ ਬਿਲਕੁਲ, ਕਿਆ ਬਾਤ ਹੈ, ਕਿਆ ਬਾਤ ਹੈ।
ਜੀ।
ਤਾਂ ਇਹੀ ਹੈ ਕਿ ਇਹੀ ਤਾਂ ਹੈ ਕਿ ਬਸ ਲੋੜ ਵੇਲੇ ਤੁਹਾਨੂੰ ਪਤਾ ਹੀ ਹੈ, ਹਾਂ, ਯਾਰੀ ਟੁੱਟੀ ਤੋਂ ਫਿਰ ਕਹਿੰਦੇ ਹੀ ਹੈ ਕਿ ਤੁਹਾਨੂੰ ਪਤਾ ਹੀ ਹੈ, ਲਵਾ ਲੈ ਤਖਤੇ ਤੇ ਲੱਗੀ ਤੋਂ ਚੁਗਾਠ ਪੱਟ ਲਈ।
ਹੂੰ। ਬਿਲਕੁਲ ਜੀ। ਬਿਲਕੁਲ। ਚੁਗਾਠ ਪੱਟ ਲਈ, ਬਿਲਕੁਲ। ਮਨਦੀਪ ਸਿੰਘ ਬੱਬੂ ਜੀ ਕਹਿ ਰਹੇ ਨੇ ਕਿ ਸੰਤ ਮਸਕੀਨ ਜੀ ਕਹਿੰਦੇ ਕਿ ਰੱਬ ਅਰਦਾਸ ਸਭ ਦੀ ਸੁਣਦਾ ਪਰ ਪੂਰੀ ਉਹੀ ਕਰਦਾ ਹੈ ਜਿਹੜੀ ਫਾਇਦੇਮੰਦ ਹੋਵੇ, ਕਿਉਂਕਿ ਕੁਛ ਚੀਜ਼ਾਂ ਦਾ ਕਹਿੰਦੇ ਪਾਵਰ ਜਾਂ ਪੈਸਾ ਇਹਨਾਂ ਦਾ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ। ਮੈਲੋ ਜੀ ਕਹਿ ਰਹੇ ਨੇ ਕਿ ਦਿੱਲੀ ਦੀ ਦਖਲਅੰਦਾਜ਼ੀ ਕਿੰਨੀ ਕੁ ਹੈ ਪੰਜਾਬ 'ਚ? ਹੁਣ ਸੰਕੇਤ ਤੁਹਾਨੂੰ ਮਿਲ ਹੀ ਰਹੇ ਨੇ ਤੇ ਸੰਕੇਤਾਂ ਰਾਹੀਂ ਤੁਹਾਨੂੰ ਦੱਸ ਹੀ ਰਹੇ ਹਾਂ।
ਜੀ ਸਰ, ਮੈਂ ਤੇ ਤੁਹਾਨੂੰ ਬਹੁਤ ਕੁਝ ਦੱਸ ਦਿੱਤਾ ਸਰ।
ਬਿਲਕੁਲ। ਜੀ ਜੀ ਜੀ।
ਆ ਕੁਝ ਬੰਦੇ ਗੱਲ ਜਿਹੜੀ ਹੈ ਨਾ ਬੁੱਝ ਚੁੱਕੇ ਨੇ ਆਪਣੇ ਦੋਸਤ, ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਕੁੰਵਰ ਵਿਜੇ ਪ੍ਰਤਾਪ ਸਿੰਘ ਨਾ ਕਿਸੇ ਦਮ ਤੇ ਹੀ ਬੋਲਦੇ ਆ ਤੇ ਉਹਨਾਂ ਨੂੰ ਕਿਸੇ ਦਮ ਤੇ ਹੀ ਅਸੈਂਬਲੀ 'ਚ ਇੰਨਾ ਟਾਈਮ ਦਿੱਤਾ ਜਾਂਦਾ ਕਿ ਇੱਕ ਪਾਸੇ 10 ਐਮਐਲਏ ਕੋਲ ਓਨਾ ਟਾਈਮ ਨਹੀਂ ਹੈ ਸੱਤਾਧਾਰੀਆਂ।
ਬੋਲਦੇ ਆ। ਜੀ ਜੀ ਬਿਲਕੁਲ। ਟਾਈਮ ਨਹੀਂ ਹੁੰਦਾ, ਬਿਲਕੁਲ ਬਿਲਕੁਲ।
ਸੋ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਆਪਾਂ ਖੋਲ੍ਹਦੇ ਚੱਲਾਂਗੇ ਸਮੇਂ ਦਰ ਸਮੇਂ।
ਜੀ। ਆਪਾਂ
ਤਾਂ ਕਹਿ ਲਓ ਕਿ ਵੈਸੇ ਆਪਾਂ ਹੀ ਸਭ ਤੋਂ ਪਹਿਲਾਂ ਦੱਸ ਦਿੱਤਾ ਸੀਗਾ ਕਿ ਸ਼ਾਇਦ ਦਿੱਲੀ ਦੀ ਚੋਣ ਤੱਕ ਮਾਮਲੇ ਲਟਕੇ ਰਹਿਣਗੇ, ਪਰ ਉਸ ਤੋਂ ਬਾਅਦ ਲਟਕੇ ਮਾਮਲੇ ਝਟਕੇ 'ਚ ਤਬਦੀਲ ਹੋ ਸਕਦੇ ਆ।
ਹਾਂ, ਇਹ ਹੋ ਸਕਦਾ ਬਿਲਕੁਲ। ਇੱਧਰ ਵੀ ਇੱਕ ਦੋਸਤ ਕਹਿ ਰਹੇ ਨੇ ਕਿ ਹੋ ਸਕਦਾ ਭਾਈ ਕੇਜਰੀਵਾਲ ਸਾਹਿਬ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਨੁਕਸਾਨ ਕਰ ਦੇਣ। ਡਾਇਰੈਕਟਲੀ ਇਨਡਾਇਰੈਕਟਲੀ ਇਹ ਗੱਲਾਂ ਆਪਸ ਦੇ ਵਿੱਚ ਜੁੜਦੀਆਂ ਨੇ ਮਿੰਟੂ ਜੀ, ਇਹ ਸੰਕੇਤ ਜੁੜਦੇ ਨੇ ਬਿਲਕੁਲ।
ਜੁੜਦੀਆਂ ਨੇ ਸਭ। ਤੇ ਮੈਂ ਤੁਹਾਨੂੰ ਦੱਸਿਆ ਨਾ ਕਿ ਕੋਈ ਚੀਜ਼ਾਂ ਪਰਦੇ ਦੇ ਪਿੱਛੇ ਬਹੁਤ ਦੂਰ ਤੱਕ ਜੁੜਦੀਆਂ ਪ੍ਰੋਡਕਟ ਨੇ, ਜਿਹੜੀਆਂ ਜਿਹੜੀਆਂ ਗੇਮਾਂ ਤੁਸੀਂ ਸੋਚ ਨਹੀਂ ਸਕਦੇ ਉਹ ਗੇਮਾਂ ਚੱਲਦੀਆਂ ਨੇ ਇਸ ਮੁਲਕ 'ਚ ਸਾਹਿਬ।
ਜੀ। ਬਿਲਕੁਲ।
ਤਾਂ ਜਿੱਥੇ ਮੋਦੀ ਸਾਹਿਬ ਵਰਗੇ ਜਾਂ ਮਾਨ ਸਾਹਿਬ ਵਰਗੇ ਪ੍ਰੋਡਕਟ ਨੇ, ਤਾਂ ਤੁਸੀਂ ਸੋਚੋ ਕਿ ਅਸਲੀ ਤਾਕਤ ਕਿਹਨਾਂ ਦੇ ਕੋਲ ਆ।
ਕਿਹਨਾਂ ਦੇ ਕੋਲ ਹੈ।
ਈਵਨ that ਕਿ ਅੰਬਾਨੀ ਅਡਾਨੀ ਵੀ ਪ੍ਰੋਡਕਟ ਨੇ ਸਾਹਿਬ, ਉਹ ਵੀ ਪਾਵਰਫੁਲ ਕੀਤੇ ਕੀਤੇ ਗਏ ਨੇ ਸਾਹਿਬ, ਉਹ ਵੀ ਕੀਤੇ ਗਏ ਨੇ ਸਾਹਿਬ।
ਜੀ। ਇੱਕ ਤੋਂ ਇੱਕ ਜਿਵੇਂ ਸਟੈਪ ਵਾਈਜ਼ ਪਾਵਰਫੁਲ ਬੰਦੇ ਨੇ।
ਉਹ ਕਹਿ ਲਓ ਦੇਸੀ ਇਲੂਮੀਨੇਟੀ ਨੇ, ਜਿਵੇਂ ਇਲੂਮੀਨੇਟੀ ਦਾ ਚੱਲਦਾ ਨਾ ਇੱਕ, ਉਹ ਸਾਡੇ ਇਲੂਮੀਨੇਟੀ ਬਣਾ ਦਿੱਤੇ ਗਏ ਨੇ।
ਜੀ ਜੀ, ਚੱਲਦਾ ਜੀ ਬਿਲਕੁਲ। ਹੂੰ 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 ਲਓ ਜੀ ਮਿੱਤਰ, ਕਈ ਤੇ ਅਗਲੇ ਸੀਐਮ ਬਾਰੇ ਵੀ ਦੱਸ ਰਹੇ ਨੇ।
ਇਹ ਬੜੀਆਂ ਚੀਜ਼ਾਂ ਨੇ, ਗੇਮਾਂ ਬਹੁਤ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਦੇਖੋ ਜੀ, ਆਪਾਂ ਉਡੀਕ ਕਰਦੇ ਹਾਂ ਤੇ ਉਡੀਕਾਂ ਦੇ ਵਿੱਚ ਵਿੱਚ ਬਾਕੀ ਦੋਸਤ ਜੁੜੇ ਹੋਏ ਨੇ ਜਿਹੜੇ, ਉਹਨਾਂ ਨੂੰ ਆਪਾਂ ਅਗਲੀ ਖਬਰ ਨਾਲ ਵੀ ਜੋੜਦੇ ਹਾਂ।
ਲਓ ਜੀ, ਇੱਕ ਦੋਸਤ ਨੇ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਕਹਿੰਦੇ ਕਿ ਨੈਕਸਟ ਸੀਐਮ ਵਿਜੇ।
ਮੈਂ ਉਹੀ ਕਹਿ ਰਿਹਾ ਸੀ ਨੈਕਸਟ ਸੀਐਮ ਵੀ, ਮੈਂ ਕਿਹਾ ਦੋਸਤ ਦੱਸ ਰਹੇ ਨੇ ਕੁਛ।
ਕੀ ਬਾਤ ਹੈ ਜੀ।